ਮ੍ਰਿਤਕ ਦੇਹ ਦੀ ਪੋਸਟਮਾਰਟਮ ਹੋ ਰਿਹਾ?
ਫਿਲਹਾਲ ਨਹੀਂ ਹੋ ਰਿਹਾ ਜੀ। ਜੋ ਸ਼ਹੀਦ ਹੈ ਉਹ ਪੂਰੇ ਹਿੰਦੁਸਤਾਨ ਦਾ ਸ਼ਹੀਦ ਹੈ, ਪੂਰੀ ਕਿਸਾਨੀ ਦਾ ਸ਼ਹੀਦ ਹੈ। ਸੋ ਉਸਨੇ ਇੱਕ ਆਪਦੇ ਵਾਸਤੇ ਕੋਈ ਨਿੱਜੀ ਕੰਮ ਵਾਸਤੇ ਕੁਰਬਾਨੀ ਨਹੀਂ ਦਿੱਤੀ, ਸਾਰੀ ਸ- ਖੇਤੀਬਾੜੀ ਵਾਸਤੇ ਕੁਰਬਾਨੀ ਦਿੱਤੀ ਹੈ। ਪਹਿਲਾਂ ਕੰਪਨਸੇਸ਼ਨ ਡਿਕਲੇਅਰ ਕਰਨ ਜੀ, ਉਸ ਤੋਂ ਬਾਅਦ ਪੋਸਟਮਾਰਟਮ ਹੋ ਜਾਏਗਾ, ਫਿਰ ਆਪਣਾ ਪਰਚਾ ਦਰਜ ਕਰਦੇ ਹੋ ਜਾਣਗੇ ਜੀ।
ਮੰਤਰੀ ਦਾ ਕੀ ਡਿਮਾਂਡ?
ਹਾਂ, ਮੁੱਖ ਮੰਤਰੀ ਨਾਲ ਗੱਲ ਹੋਊ ਜੀ, ਘੱਟੋ ਘੱਟ ਮੁੱਖ ਮੰਤਰੀ ਲੈਵਲ ਤੋਂ ਥੱਲੇ ਕਿਸੇ ਨਾਲ ਗੱਲ ਨਹੀਂ ਹੋਊ।
ਮ੍ਰਿਤਕ ਕਿਸਾਨ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਜਿਹੜਾ ਹੈ ਉਹ ਮੋਰਚਰੀ ਦੇ ਵਿੱਚ ਰੱਖਿਆ ਗਿਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਮੈਂ ਉਸ ਪਰਿਵਾਰ ਦੇ ਨਾਲ ਖੜਾ, ਮੁਆਵਜ਼ੇ ਪ੍ਰਤੀ ਵੀ ਇਹ ਜ਼ਰੂਰ ਇਸ਼ਾਰਾ ਕੀਤਾ, ਕਹਿੰਦੇ ਆਰਥਿਕ ਪੱਖੋਂ ਵੀ, ਔਰ ਦੂਸਰੀ ਤਰਫ ਇੱਕ ਵੱਡਾ ਦਾਅਵਾ ਠੋਕਿਆ ਕਿ ਕੇਸ ਵੀ ਜਿਹੜਾ ਉਹ ਦਰਜ ਕਰੂੰਗਾ। ਇਸ ਵੇਲੇ ਤਸਵੀਰ ਹੈ ਮੋਰਚਰੀ ਦੀ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਔਰ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਨੇ ਕਿਸਾਨ ਨੇ ਜਿਹੜੇ ਇੱਥੇ ਬੈਠੇ ਹੋਏ ਨੇ, ਇੰਤਜ਼ਾਰ ਕਰ ਰਹੇ ਨੇ, ਔਰ ਖਾਸ ਤੌਰ ਤੇ ਇਹ ਵੀ ਕਹਿ ਰਹੇ ਨੇ ਕਿ ਇੰਤਜ਼ਾਰ ਜਥੇਬੰਦੀ ਦਾ ਵੀ ਹੈ, ਕਿਉਂਕਿ ਜਥੇਬੰਦੀ ਦੇ ਜਿਹੜੇ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਵੀ ਇਲਾਜ ਲਈ ਰਜਿੰਦਰਾ ਹਸਪਤਾਲ ਲਿਆਇਆ ਗਿਆ, ਉਹਨਾਂ ਦਾ ਵੀ ਇਲਾਜ ਚੱਲ ਰਿਹਾ ਹੈਗਾ। ਨਾਲ ਸਾਡੇ ਨਾਲ ਮੌਜੂਦ ਨੇ। ਕੀ ਸਟ੍ਰੈਟਜੀ ਹੈਗੀ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੱਡਾ ਦਾਅਵਾ ਠੋਕਤਾ, ਲੇਕਿਨ ਹੁਣ ਕਿਸਾਨ ਕੀ ਚਾਹੁੰਦੇ ਨੇਗੇ? ਕਿ ਮ੍ਰਿਤਕ ਦੇਹ ਦੀ ਪੋਸਟਮਾਰਟਮ ਹੋ ਰਿਹਾ?
ਫਿਲਹਾਲ ਨਹੀਂ ਹੋ ਰਿਹਾ ਜੀ।
ਕਾਰਨ?
ਉਹਦਾ ਕਾਰਨ ਹੈ ਸਾਡੀ ਕੰਪਨਸੇਸ਼ਨ ਦੀ ਮੰਗ ਰਹੇ ਹਾਂ, ਸ਼ਹੀਦ ਦਾ ਦਰਜਾ ਮੰਗ ਰਹੇ ਹਾਂ ਕਿਸਾਨ ਵਾਸਤੇ। ਸੋ ਮੰਗਾਂ ਰੱਖੀਆਂ ਸਾਡੀਆਂ ਜਥੇਬੰਦੀ ਨੇ, ਫੋਰਮ ਨੇ ਜਿਹੜੇ ਸੰਘਰਸ਼ ਦੇ ਵਿੱਚ ਅਸੀਂ ਚੱਲ ਰਹੇ ਹਾਂ, ਉਹਨਾਂ ਨੇ ਸਰਕਾਰ ਮੂਹਰੇ ਮੰਗਾਂ ਰੱਖੀਆਂ। ਸੋ ਕਦੋਂ ਡਿਸੀਜਨ ਲੈਂਦੇ ਨੇ, ਉਸ ਤੋਂ ਬਾਅਦ ਪੋਸਟਮਾਰਟਮ ਕਰਵਾਵਾਂਗੇ ਜੀ।
ਕਿਵੇਂ ਵੇਖਦੇ ਹੋ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ ਲਾਈਵ ਹੋ ਕੇ ਇੱਕ ਵੱਡਾ ਦਾਅਵਾ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਆਰਥਿਕ ਪੱਖੋਂ ਵੀ ਜਿਹੜਾ ਸ਼ੁਭਕਰਨ ਕਰਨ ਦੇ ਘਰ ਦੇ ਵਿੱਚ ਜਿਹੜੀ ਉਹ ਮਦਦ ਕਰਾਂਗੇ, ਦੂਸਰੇ ਪੱਖੋਂ ਕੇਸ ਵੀ ਦਰਜ ਕਰਾਂਗੇ, ਉਸ ਤੋਂ ਬਾਅਦ ਵੀ ਕੀ ਕਰੇਜ਼ ਲੱਗਦਾ?
ਨਹੀਂ ਨਹੀਂ, ਕੇਸ ਦਰਜ ਕਰਨਾ ਚਾਹੀਦਾ, ਇਹ ਬਣਦਾ ਹੀ ਹੈ, ਕਿਉਂਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਦੀ ਪੁਲਿਸ ਨੇ ਜਿਹੜਾ ਸਾਡੇ ਕਿਸਾਨ ਦੇ ਉੱਤੇ ਗੋਲੀ ਚਲਾਈ ਔਰ ਉਹਨੂੰ ਸ਼ਹੀਦ ਕੀਤਾ, ਕੇਸ ਤਾਂ ਬਣਦਾ ਹੀ ਬਣਦਾ ਹੈ, ਕੰਪਨਸੇਸ਼ਨ ਵੀ ਬਣਦੀ ਹੈ, ਪਰ ਅਸੀਂ ਮੰਗਦੇ ਹਾਂ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਉਹਨੂੰ। ਜੋ ਸ਼ਹੀਦ ਹੈ ਉਹ ਪੂਰੇ ਹਿੰਦੁਸਤਾਨ ਦਾ ਸ਼ਹੀਦ ਹੈ, ਪੂਰੀ ਕਿਸਾਨੀ ਦਾ ਸ਼ਹੀਦ ਹੈ। ਸੋ ਉਸਨੇ ਇੱਕ ਆਪਦੇ ਵਾਸਤੇ ਕੋਈ ਨਿੱਜੀ ਕੰਮ ਵਾਸਤੇ ਕੁਰਬਾਨੀ ਨਹੀਂ ਦਿੱਤੀ, ਸਾਰੀ ਸ- ਖੇਤੀਬਾੜੀ ਵਾਸਤੇ ਕੁਰਬਾਨੀ ਦਿੱਤੀ ਹੈ।
ਤੁਸੀਂ ਇੱਥੇ ਡਟੇ ਹੋਏ ਹੋ, ਹੁਣ ਕੀ ਗੱਲਬਾਤ ਹੋ ਰਹੀ ਹੈ ਪ੍ਰਸ਼ਾਸਨ ਦੇ ਨਾਲ?
ਪ੍ਰਸ਼ਾਸਨ ਤਾਂ ਇੱਕ ਵਾਰ ਕਹਿ ਰਿਹਾ ਜੀ ਉਹਦੇ ਪੋਸਟਮਾਰਟਮ ਵਾਸਤੇ, ਪਰ ਸਾਡੀ ਜਥੇਬੰਦੀ ਉਸ ਗੱਲ ਤੇ ਖੜੀ ਹੈ ਵੀ ਅਸੀਂ ਪਹਿਲਾਂ ਕੰਪਨਸੇਸ਼ਨ, ਫਿਰ ਉਸ ਤੋਂ ਬਾਅਦ ਗੱਲ ਕਰਾਂਗੇ ਵੀ ਅੱਗੇ ਕੀ ਕਰਨਾ ਜੀ।
ਜਥੇਬੰਦੀ ਦੇ ਮੇਨ ਆਗੂ ਵੀ ਇੱਥੇ ਨੇਗੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਕੀ ਕਾਲ ਹੈਗੀ ਹੈ ਇਸ ਨੂੰ ਲੈ ਕੇ?
ਉਹ ਹਲੇ ਉਹਨਾਂ ਦੀ ਹਾਲਤ ਹੈ ਨਾ ਜਿਹੜੀ ਰਾਤ ਕੋਈ ਸਿਹਤ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਈ ਹੈ ਉੱਥੇ ਸੰਘਰਸ਼ ਦੇ ਵਿੱਚ, ਔਰ ਉਹ ਐਡਮਿਟ ਨੇ ਇੱਥੇ, ਔਰ ਕਾਕਾ ਸਿੰਘ ਕੋਟੜਾ ਜੀ ਨਾਲ ਹੁਣੇ ਮੇਰੀ ਗੱਲ ਹੋਈ ਹੈ, ਔਰ ਉਹ ਜਲਦੀ ਅਸੀਂ ਡਿਕਲੇਅਰ ਕਰ ਦਿਆਂਗੇ ਜੋ ਵੀ ਹੋਏਗਾ।
ਪਰ ਲੱਗਦਾ ਨਹੀਂ ਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਖਦਸ਼ਾ ਹੈ ਕਿ ਬੁਲਟ ਲੱਗੀ ਹੈਗੀ ਹੈ, ਤੇ ਮੁੱਖ ਮੰਤਰੀ ਨੇ ਇਹ ਵੀ ਦਾਅਵਾ ਕੀਤਾ ਕਿ ਅਸੀਂ ਪਰਚਾ ਦਰਜ ਕਰਾਂਗੇ, ਤੇ ਪਰਚਾ ਦਰਜ ਲਈ ਪੋਸਟਮਾਰਟਮ ਸਭ ਤੋਂ ਅਹਿਮ ਚੀਜ਼ ਹੈਗੀ ਹੈ। ਜੇ ਪੋਸਟਮਾਰਟਮ ਹੋਏਗਾ ਸਾਰੀਆਂ ਚੀਜ਼ਾਂ ਤੱਥ ਕਲੀਅਰ।
ਪਹਿਲਾਂ ਕੰਪਨਸੇਸ਼ਨ ਡਿਕਲੇਅਰ ਕਰਨ ਜੀ, ਉਸ ਤੋਂ ਬਾਅਦ ਪੋਸਟਮਾਰਟਮ ਹੋ ਜਾਏਗਾ, ਫਿਰ ਆਪਣਾ ਪਰਚਾ ਦਰਜ ਕਰਦੇ ਹੋ ਜਾਣਗੇ ਜੀ।
ਕੰਪਨਸੇਸ਼ਨ ਦੇ ਵਿੱਚ ਇੰਨਾ ਕਿਉਂ ਅੜੀ ਅੜੀ ਹੈ ਕਿ ਲੱਗਦਾ ਵਿਸ਼ਵਾਸ ਨਹੀਂ ਸਰਕਾਰ ਤੇ ਕਿ ਸਰਕਾਰ ਤੇ?
ਵਿਸ਼ਵਾਸ ਸਰਕਾਰ ਤੇ ਵਿਸ਼ਵਾਸ, ਪਰ ਉਹ ਗੱਲਾਂ ਕਰਕੇ ਮੁੱਕਰ ਗਈ। ਸਾਨੂੰ ਇੱਕ ਵਾਰ ਇਹੀ ਕਹਿ ਕੇ ਤੋਰਿਆ ਸੀ ਵੀ ਆਹ ਜਿਹੜੀਆਂ ਤੁਹਾਡੀਆਂ ਮੰਗਾਂ ਰਹਿੰਦੀਆਂ ਇਹ ਅਸੀਂ ਬਾਅਦ ਦੇ ਵਿੱਚ ਤੁਹਾਡੀਆਂ ਸਾਰੀਆਂ ਅਸੀਂ ਮੰਨਾਂਗੇ।
ਵਿਸ਼ਵਾਸ ਨਹੀਂ ਹੁੰਦੇ ਸਰਕਾਰਾਂ ਦੇ ਉੱਤੇ, ਇਸ ਦਾ ਕਮਿਟਮੈਂਟ ਦੇ ਤਾਂ ਹਿਸਾਬ ਨਾਲ ਤਾਂ ਚੱਲੇ ਨਹੀਂ ਜਾ ਸਕਦਾ। ਬਸ ਜਿਹੜਾ ਹੋ ਗਿਆ ਐਲਾਨ, ਉਸ ਤੋਂ ਬਾਅਦ ਅਸੀਂ ਤਾਂ ਪੱਕੀ ਮੰਗ ਲੈ ਕੇ ਉਸ ਤੋਂ ਬਾਅਦ ਹੀ ਅਸੀਂ ਫੈਸਲਾ ਲਵਾਂਗੇ, ਕਿਉਂਕਿ ਸਾਡੇ ਕਿਸਾਨ ਦੀ ਜ਼ਿੰਦਗੀ ਦਾ ਸਵਾਲ ਹੈ, ਉਹਦੇ ਪਰਿਵਾਰ ਦੀ ਜ਼ਿੰਦਗੀ ਦਾ ਸਵਾਲ ਹੈ। ਉਹ ਗਰੀਬ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਔਰ ਕੱਲ੍ਹ ਨੂੰ ਸਰਕਾਰ ਇੱਧਰ ਉੱਧਰ ਹੋ ਜਾਂਦੀ ਹੈ ਤੇ ਕੋਈ ਗੱਲਬਾਤ ਹੋ ਜਾਂਦੀ ਹੈ ਤੇ ਫਿਰ ਬਹੁਤ ਦਿੱਕਤ ਹੋ ਜਾਂਦੀ ਹੈ।
ਪਰਿਵਾਰ ਦੇ ਵਿੱਚ ਕੀ ਮਾਹੌਲ ਹੈ ਜੀ? ਸੰਪਰਕ ਹੋਇਆ ਤੁਹਾਡਾ ਪਰਿਵਾਰ?
ਪਰਿਵਾਰ ਤਾਂ ਜੀ ਬਹੁਤ ਵੱਡੇ ਸਦਮੇ 'ਚ ਹੈ ਜੀ, ਬਹੁਤ ਵੱਡੇ ਸਦਮੇ ਦੇ ਵਿੱਚ ਆ। ਔਰ ਇਹ ਵੀਹ ਇੱਕੀ ਸਾਲ ਦਾ ਬੱਚਾ ਸਾਰਾ, ਪਹਿਲੀ ਗੱਲ ਤਾਂ ਸਾਰੇ ਸਾਰਾ ਭਾਰਤ ਸਦਮੇ ਦੇ ਵਿੱਚ ਆ, ਸਾਰਾ ਪੰਜਾਬ ਸਦਮੇ ਦੇ ਵਿੱਚ ਆ, ਸਾਰੀ ਕਿਸਾਨੀ ਸਦਮੇ ਦੇ ਵਿੱਚ ਆ। ਹਰ ਇੱਕ ਬੰਦਾ ਇਹ ਸੋਚ ਰਿਹਾ ਕਿ ਇੱਕ ਨੌਜਵਾਨ ਬੰਦੇ ਦੀ ਉੱਥੇ ਬੇਗੁਨਾਹ ਬੰਦੇ ਦੀ, ਸ਼ਾਂਤਮਈ ਸੰਘਰਸ਼ ਕਰ ਰਹੇ ਬੰਦੇ ਦੀ ਇੱਕ ਹੱਤਿਆ ਕਰਤੀ ਉੱਧਰੋਂ ਆ ਕੇ ਫੋਰਸ ਨੇ। ਤਾਂ ਇਹਦੇ ਵਿੱਚ ਸਾਰਾ ਸਾਰਾ ਜਿਹੜਾ ਹੈਗਾ ਸਾਰੇ ਆਪਾਂ ਸੋਗ ਦੇ ਵਿੱਚ ਆ, ਪਰਿਵਾਰ ਦਾ ਬਹੁਤ ਮੰਦਾ ਹਾਲ ਹੈ। ਕੱਲ੍ਹ ਉਹਨਾਂ ਦੇ ਚਾਚਾ ਜੀ ਆਏ ਸੀ, ਉਹਨਾਂ ਨੇ ਇੱਥੋਂ ਥੋੜ੍ਹੀ ਜਿਹੀ ਉਹਨਾਂ ਦੀ ਸਿਹਤ ਦੇ ਵਿੱਚ ਗੜਬੜ ਲੱਗੀ ਤਾਂ ਉਹਨਾਂ ਨੂੰ ਪਿੰਡ ਅਸੀਂ ਸ਼ਿਫਟ ਕਰਤਾ ਸੀ ਰਾਤ ਹੀ। ਸੋ ਅੱਜ ਦੁਬਾਰਾ ਅਸੀਂ ਬੁਲਾ ਲਾਂਗੇ ਤੇ ਪਰਿਵਾਰ ਇੱਥੇ ਆ ਜਾਏਗਾ। ਸੋ ਆਉਣ ਦਾ ਬਾਕੀ ਉਹਨਾਂ ਦੇ ਪਰਿਵਾਰ ਦੇ ਵਿੱਚ ਕਾਫੀ ਮੰਦਾ ਹਾਲ ਚੱਲ ਰਿਹਾ।
ਹੁਣ ਆ ਰਹੇ ਨੇ ਕੋਈ ਪਰਿਵਾਰਕ ਮੈਂਬਰ?
ਨਹੀਂ, ਹਾਂ, ਜਦੋਂ ਅਸੀਂ ਕਾਲ ਕਰਾਂਗੇ ਉਸ ਤੋਂ ਬਾਅਦ ਆਉਣਗੇ।
ਹਾਲੇ ਤਾਂ ਕੋਈ ਇਸ
ਨਹੀਂ ਆ ਰਹੇ ਜੀ, ਆ ਰਹੇ ਨੇ। ਉਹ ਪਰਿਵਾਰ ਵੀ ਦੇਖਣਾ ਪੈਂਦਾ ਜੀ, ਉਹ ਘਰੇ ਲੇਡੀਜ਼ ਰਹਿ ਗਈਆਂ ਦੋ।
ਜਥੇਬੰਦੀ ਦਾ ਕੀ ਸਟੈਂਡ ਹੈ? ਹੁਣ ਕੋਈ ਮੀਟਿੰਗ ਕਰਨ ਜਾ ਰਹੇ ਛੇਤੀ?
ਨਹੀਂ, ਜਿੱਥੇ ਡਿਮਾਂਡ ਰੱਖ ਦਿੱਤੀ ਹੈ ਜੀ, ਮੀਟਿੰਗ ਹਲੇ ਕੋਈ ਨਹੀਂ।
ਮੁੱਖ ਮੰਤਰੀ ਦੇ ਅੱਗੇ ਡਿਮਾਂਡ?
ਹਾਂ, ਮੁੱਖ ਮੰਤਰੀ ਨਾਲ ਗੱਲ ਹੋਊ ਜੀ, ਘੱਟੋ ਘੱਟ ਮੁੱਖ ਮੰਤਰੀ ਲੈਵਲ ਤੋਂ ਥੱਲੇ ਕਿਸੇ ਨਾਲ ਗੱਲ ਨਹੀਂ ਹੋਊਗੀ।
ਇਹ ਸਿੱਧੇ ਤੌਰ ਤੇ ਤੁਹਾਡਾ ਇੱਕ
ਹਾਂਜੀ ਜੀ, ਬਿਲਕੁਲ ਬਿਲਕੁਲ।
ਮੁੱਖ ਮੰਤਰੀ ਦੇ ਅੱਗੇ ਇਹ ਮੰਗ ਰੱਖੀ ਗਈ ਹੈ।
ਜੋ ਸਾਨੂੰ ਵਿਸ਼ਵਾਸ ਦਿਵਾਉਣਗੇ, ਉਹ ਡਿਕਲੇਅਰ ਕਰਨਗੇ, ਜਿਵੇਂ ਉਹ ਪੋਸਟਾਂ ਪਾਉਂਦੇ ਨੇ ਸੋਸ਼ਲ ਮੀਡੀਆ 'ਤੇ, ਲਾਈਵ ਹੋ ਕੇ ਦੱਸਣਗੇ ਵੀ ਆਹ ਚੀਜ਼ ਤੁਹਾਨੂੰ ਦਿੱਤੀ ਜਾਂਦੀ ਹੈ, ਕੰਪਨਸੇਸ਼ਨ ਦਿੱਤੀ ਜਾਂਦੀ ਹੈ, ਤਾਂ ਉਸ ਹਿਸਾਬ ਨਾਲ ਅਸੀਂ ਗੱਲ ਮੰਨਾਂਗੇ ਜੀ।
ਤਾਂ ਬਿਲਕੁਲ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਸ਼ਹੀਦ ਦਾ ਦਰਜਾ ਕਿਸਾਨ ਨੂੰ ਲੈ ਕੇ ਮੰਗਿਆ ਜਾ ਰਿਹਾ ਹੈ। ਇੰਤਜ਼ਾਰ ਹੈ ਕਿ ਯੂਨੀਅਨ ਮੀਟਿੰਗ ਕਰੇਗੀ, ਯੂਨੀਅਨ ਦਾ ਫੈਸਲਾ ਹੋਵੇਗਾ, ਉਸ ਫੈਸਲੇ ਤੋਂ ਬਾਅਦ ਸ਼ੁਭਕਰਨ ਦੀ ਜਿਹੜੀ ਹੈ ਉਹ ਪੋਸਟਮਾਰਟਮ ਕਰਾਇਆ ਜਾਵੇਗਾ, ਉਸ ਤੋਂ ਬਾਅਦ ਜਾ ਕੇ ਤਮਾਮ ਚੀਜ਼ਾਂ ਹੋਣਗੀਆਂ। ਲੇਕਿਨ ਸਭ ਤੋਂ ਪਹਿਲਾਂ ਮੁਆਵਜ਼ਾ ਇਹ ਸਿੱਧੇ ਤੌਰ ਤੇ ਮੰਗ ਕੀਤੀ ਜਾ ਰਹੀ ਹੈ ਔਰ ਇਹ ਸਵਾਲ ਵੀ ਚੱਕਿਆ ਗਿਆ ਕਿ ਸਰਕਾਰਾਂ ਮੁੱਕਰ ਜਾਂਦੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਜੇਕਰ ਹੁਣ ਮੁਆਵਜ਼ਾ ਮਿਲ ਜਾਏਗਾ ਤਾਂ ਇਹ ਠੀਕ ਰਹੇਗਾ, ਨਹੀਂ ਕਿ ਉਸ ਤੋਂ ਬਾਅਦ ਜਦੋਂ ਸਰਕਾਰਾਂ ਕਈ ਵਾਰ ਫੈਸਲੇ ਤੋਂ ਆਪਣਾ ਜਿਹੜੀ ਉਹ ਮੂੰਹ ਮੋੜ ਲੈਂਦੀਆਂ ਨੇ। ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਚੱਕੀਆਂ ਜਾ ਰਹੀਆਂ। ਲੇਕਿਨ ਹਾਲ ਦੀ ਘੜੀ ਦੀ ਵੱਡੀ ਅਪਡੇਟ ਜ਼ਰੂਰ ਹੈ ਕਿ ਸ਼ੁਭਕਰਨ ਦਾ ਪੋਸਟਮਾਰਟਮ ਜਿਹੜਾ ਉਹ ਨਹੀਂ ਕਰਾਇਆ ਜਾ ਰਿਹਾ। ਸਿੱਧੇ ਤੌਰ ਤੇ ਜਥੇਬੰਦੀ ਨੇ ਉਸ ਦੇ ਉੱਪਰ ਰੋਕ ਲਾਇਆ ਕਿ ਪਹਿਲਾਂ ਉਸ ਦਾ ਮੁਆਵਜ਼ਾ ਦਿਓ, ਉਸ ਤੋਂ ਬਾਅਦ ਜਾ ਕੇ ਜਿਹੜਾ ਉਹ ਪੋਸਟਮਾਰਟਮ ਹੋਵੇਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।